i

A th ordinary mis <laughs> ca r r r ਔਰ ਇੱਕ ਮਿੰਟ ਸਭ ਥੋੜਾ ਥੋੜਾ ਪਿੱਛੇ ਹੋ ਜੀ ਸਾਈਡ ਤੋਂ ਮੈਡਮ ਸਰ ਥੋੜਾ ਥੋੜਾ ਫਿਕਰ ਮੈਂਸ ਲੱਗ ਗਿਆ ਆਜੋ ਜੀ ਕੰਨੀ ਜੀ ਉਰੇ ਆਜੋ ਥੋੜਾ ਜਿਆਦਾ ਹੋ ਜਾਓ ਉਰੇ ਆਜੋ ਜੀ ਆਪਾਂ ਜੀ ਇੱਕ ਮਿੰਟ ਪਿੱਛੇ ਹੋ ਜਾਓ ਨਹੀਂ ਤੁਸੀਂ ਮੂਹਰੇ ਖੜੋ ਨਾ ਤੁਸੀਂ ਮੂਹਰੇ ਖੜੇ ਹੋ ਜਾਓ ਮੈਡਮ ਮੈਂ ਸਹੀ ਆ ਮਗਰ ਹੋ ਜਾਓ ਹੋਰ ਮਾ ਕੁਲੇ ਹੋ ਜਾਓ ਹੋਰ ਕੁਲੇ ਆ ਜਾਓ ਮਰੋ ਪਿੱਛੇ ਪਿੱਛੇ ਹੋਰ ਮਤ ਹੋ ਜਾਓ ਹਾਂ ਹਾਂ ਬਾਬਾ ਜੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ ਲਵ ਜੀ ਹੁਣ ਗੁਰੂ ਸਾਹਿਬ ਦਾ ਸ਼ੁਕਰਾਨਾ ਕਰੀਏ ਇੱਕ ਮਿੰਟ ਇੱਕ ਮਿੰਟ ਵੀਰ ਸਭ ਪਹਿਰ ਦਾ ਸੁਝੀਓ ਪਿੰਡ ਸਾਹਮ ਤੇਰੀ ਤੁਮ ਮਾਤ ਪਿਤਾ ਘਰ ਤੇ ਕਮਰੀ ਤੇਰਾ ਪਾਵੈ ਹੋਏ ਤਾਂ ਜਾਣੈ ਤੁਮਰਾ ਅੰਤੁ ਤੇ ਸੇ ਉਚਾ ਅੰਤ ਸਗਲ ਸਮਗਰੀ ਤੁਮਰਾ ਸੂਤਰਤਾ ਹਰੀ ਤੁਮ ਸੇ ਹੋਏ ਕਮਰੀ ਗਤ ਮਿਤ ਸੁਭੀ ਜਾਨੀ ਕਾਮਕ ਦਾਸ ਸੋਦਾ ਕਰੋ ਆਮੀ ਤੇ ਅਗੇ ਅਰਦਾਸੁ ਭਾਜੀ ਜੀਉ ਪਿੰਡ ਸਭ ਤੇਰਾ ਕਾਹੋ ਨਾਮ ਕੇ ਸਭ ਤੇਰੀ ਬੜਾਈ ਕੋਈ ਨਾਮ ਨ ਜਾਣੇ ਬਿਰਾ ਵਾਹਿਗੁਰੂ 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 ਜੀਨੇ ਦਾ ਪਰਿਵਾਰਨ ਹਾਜਾ ਦੁਰਕਰਹਤਾ ਸੁਖਰਾ ਸੋ ਕੀ ਵਿਗੰਡਾ ਕੋ ਨਾ ਗਏ ਜਾਂ ਕੀ ਪ੍ਰਭਾ ਕਰਦਾਸ ਅਰਦਾਸ ਕੋ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗਵਤੀ ਜੀ ਸਹਾਇ ਵਾਹਿ ਸ੍ਰੀ ਭਗਵਤੀ ਜੀ ਕੀ ਪਾਰਸ਼ੇ ਦਸਵੀਂ ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਤੇ ਆਏ ਸੰਗਤ ਗੁਰ ਤੇ ਅਮਰਦਾਸ RAMਦਾਸਾਂ ਸਹਾਰੇ ਅਰਜਨ ਹਰਗੋਬਿੰਦ ਰੋ ਸਿਮਰੋ ਸ੍ਰੀ ਹਰਿ ਵਾਹਿ ਸ੍ਰੀ ਹਰਿ ਕ੍ਰਿਸ਼ਨ ਤੇ ਆਈਐ ਸ੍ਰਿਸ਼ਟੇ ਸਭੁਤਿ ਜਾਏ ਤੇਗ ਬਹਾਦਰ ਸਿਮਰਿਆ ਕਰਨੋਂ ਨਿਦਾਂ ਬਹਤਾਈ ਸਭ ਥਾਈ ਹੋਏ ਸੁਹਾਏ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਇ ਦਸਮ ਪਾਤਸ਼ਾਹ ਜੀ ਦੀ ਜਾਗਤੀ ਜੋਤ ਕਲ ਜੁਕੇ ਓੜ ਧੰਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਰਸ਼ਨ ਦੀ ਦਾਤ ਦਾ ਸੇਵ ਕਰਕੇ ਬੁਰਣਾ ਜੀ ਸ੍ਰੀ ਬਾਣੀ ਗੁਰੂ ਸਾਹਿਬ ਦੇ ਪੰਜ ਪਿਆਰੇ ਚਾਰ ਸਰਬਜਾਤ ਦੇ ਚੌਲੀ ਮੁਕਤੇ ਹਟੀਆਂ ਜਪੀਆਂ ਤੱਪੀਆਂ ਜਿਨ੍ਹਾਂ ਨਾਮ ਜਪਿਆ ਗੁਰਦਵਾਰੇ ਸ਼ਕਿਆ ਦੇਖ ਚਲਾਈ ਤੇਗ ਬਾਹੀ ਦੇ ਕਿਰਟ ਕੀਤਾ ਦਿਨੋਂ ਪਿਆਰ ਇਸ ਚਾਰਾਂ ਦੀ ਕਮਾਈ ਦਾ ਧਰ ਧਰ ਕੇ ਬੋਲਣਾ ਜੀ ਸਿਰ ਨੂੰ ਬਾਹੀ ਗੁਰ ਜਿਨਾ ਸੰਗਾਂ ਸਿੱਧਣੀਆਂ ਨੇ ਧਰਮ ਜੀਤ ਸੀ ਦਿੱਤੇ ਬੰਦ ਬੰਦ ਕਟਾਲੇ ਕੋਪਰੀਆਂ ਲਹਾਈਆਂ ਚਰਖੜੀਆਂ ਤੇ ਚੜੇ ਤਨ ਆਰਿਆਂ ਨਾਲ ਚੜਾਏ ਗੁਰਦਵਾਰਿਆਂ ਦੀ ਸੇਵਾ ਵੀ ਕੁਰਬਾਨੀਆਂ ਕੀਤੀਆਂ ਆਪਣਾ ਧਰਮ ਨਹੀਂ ਹਾਰਿਆ ਸਿੱਖੇ ਕੇਸਾਂ ਸਵਾਸਾਂ ਸੰਗਿ ਨਿਵਾਹੀ ਬਿਨਾ ਦੀ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ ਸ੍ਰੀ ਵਾਹਿਗੁਰੂ ਪੰਜਾ ਪਖਤ ਸਰਬੱਤ ਗੁਰਦਵਾਰਿਆਂ ਦਾ ਧਿਆਨ ਧਰ ਕੇ ਬੋਲਣਾ ਜੀ ਸ੍ਰੀ ਵਾਹਿਗੁਰੂ ਪ੍ਰਥਮ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿੱਤਾ ਬਹਿ ਚਿੱਤਾ ਬਨ ਕਾ ਸਦਕਾ ਸਰਬ ਸੁਖ ਹੋਵੇ ਜਹਾਂ ਜਹ ਖਾਲਸਾ ਜੀ ਸਾਹਿਬ ਸਹਾਂ ਤਮ ਅਰਸ਼ਿਆ ਰੇਤ ਦੇਗ ਤੇਗ ਫੱਲੇ ਬਿਰਤ ਕੀ ਪੈਜ ਪੰਥ ਕੀ ਜੀਤ ਸੇ ਸਾਹਿਬ ਜੀ ਸਹਾਈ ਖਾਲਸਾ ਜੀ ਕੇ ਬੋਲ ਬਾਲੇ ਗੁਰਨਾ ਜੀ ਸ੍ਰੀ ਬਾਣੀ ਬਖਸ਼ਨਾ ਜੀ ਸਿੱਖਾਂ ਨੂੰ ਸਿੱਖੀ ਦਾਤ ਕੇਸ ਦਾਨ ਰਹਿਤ ਦਾਨ ਬਿਵੇਕ ਦਾਨ ਵਿਸਾਹਾ ਦਾਨ ਪ੍ਰੋਸਾਹ ਦਾਨ ਦਾਨਾ ਸਿਰ ਦਾਨ ਨਾਮਦਾਨ ਸ੍ਰੀ ਅੰਮ੍ਰਿਤ ਸਾਧ ਸੰਗਤ ਜੀ ਦੇ ਦਰਸ਼ਨਿ ਸੁਨਾਣ ਚੌਕੀਆਂ ਝੰਟੇ ਬੁੰਗੇ ਜੁਗੋ ਜੁਗਾ ਟਲ ਧਰਮ ਕਾ ਜੈਕਾਰ ਬੁਰਣਾ ਜੀ ਸ੍ਰੀ ਬਾਣੀ ਆਪ ਹੀ ਸਿੱਖ ਦਾ ਮਾਨ ਨੀਵਾ ਮਤ ਚੀ ਮਤ ਪਾਤਾ ਰੱਖਾ ਏ ਕਾਲ ਪੁਰਖ ਵਹਿਗੁਰੂ ਆਪਣੇ ਪਾਂਸ ਦੇ ਸਦਾ ਸਹਾਈ ਦਾਤਾਰ ਪਿਤਾ ਜੀਓ ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿੰਨਾ ਤੋਂ ਪਿਆਰੇ ਪੰਥ ਕਾਲਸਾ ਨੂੰ ਵਿਛੋੜਿਆ ਗਿਆ ਹੈ ਖੋਲੇ ਦਰਸ਼ਨ ਦੀ ਧਾਰ ਤੇ ਸੇਵਾ ਸੰਭਾਲ ਦਾ ਧਾਰ ਪਿਆਰੇ ਖਾਲਸਾ ਜੀ ਨੂੰ ਬਖਸ਼ੋ ਜੀ ਇਹ ਨਿਮਾਣਿਆਂ ਦੇ ਮਾਨ ਗੁਰੂ ਨੇ ਤਾਣਿਆਂ ਦੇ ਤਾਣ ਗੁਰੂ ਨਿਵਟਿਆਂ ਦੇ ਜੋਟ ਗੁਰੂ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀੋ ਮਹਾਰਾਜ ਆਪ ਹੀ ਦੇ ਚਰਨਾ ਕਮਲਾਂ ਵਿੱਚ ਅਰਦਾਸ ਬੇਨਤੀ ਆਪੀ ਦੀ ਬੜੀ ਉਪਾਰ ਬਖਸ਼ਿਸ਼ ਹੋਈ ਲੱਖ ਖੁਸ਼ੀਆਂ ਆਪਾ ਪਾਤਸ਼ਾਹਿਆ ਜੇ ਸਾਤਗੁਰ ਨਾਦਰ ਕਰੇ ਦੇ ਮਹਾਵਾਕ ਅਨਸਾਰ ਸ਼ਹੀਦ ਸਰਦਾਰ ਪ੍ਰਭਾਨ ਸਿੰਘ ਜੀ ਸਰਕਾਰੀ ਸੀਨੀਅਰ ਸੈਕਟਰੀ ਸਮਰਾਟ ਸਕੂਲ ਕੰਨਿਆ ਲੌਂਗਵਾਲ ਸੱਚੇ ਪਾਤਸ਼ਾਹ ਜੀ ਦੀ ਨਵੀਂ ਬਿਲਡਿੰਗ ਸਹੂਲਤ ਹੋਈ ਹੈ ਸੱਚੇ ਪਾਤਸ਼ਾਹ ਜੀਓ ਕੈਬਨਟ ਮੰਤਰੀ ਸੇ ਅਮਨ ਅਰੋੜਾ ਜੀ ਉਹਨਾਂ ਵੱਲੋਂ ਉਦਘਾਟਨ ਕੀਤਾ ਜਾ ਰਿਹਾ ਸੱਚੇ ਪਾਤਸ਼ਾਹ ਜੀਓ ਆਪ ਹੀ ਨੇ ਕਿਰਪਾ ਕਰਨੀ ਬਖਸ਼ਿਸ਼ ਕਰਨੀ ਸਮੂਹ ਸਟਾਫ ਬੱਚਿਆਂ ਦੇ ਸੱਚੇ ਪਾਤਸ਼ਾਹ ਜੀ ਸਿਰ ਤੇ ਮਿਹਰ ਭਰਿਆ ਹੱਥ ਰਖਣਾ ਸਮੂਹ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰਖਣਾ ਸੱਚੇ ਪਾਤਸ਼ਾਹ ਜੀ ਉਹ ਕਿਰਪਾ ਕਰਨੀ ਸਮੂਹ ਸਟਾਫ ਨੂੰ ਉੱਚ ਵਿਦਿਆ ਪੜਾਉਣ ਦੀ ਬਾਲ ਬੁੱਧੀ ਬਖਸ਼ਣੀ ਸੱਚੇ ਪਾਤਸ਼ਾਹ ਜੀ ਅਤੇ ਬੱਚਿਆਂ ਨੂੰ ਉੱਚ ਵਿਦਿਆ ਪ੍ਰਾਪਤ ਕਰਨ ਦੀ ਬਾਲ ਬੁੱਧੀ ਬਖਸ਼ਣੀ ਕਿਰਪਾ ਕਰਨੀ ਉਨਬਾਸ਼ਿਸ਼ ਕਰਨੇ ਸੱਚੇ ਪਾਤਸ਼ਾਹ ਜੀ ਉਹ ਨਵੇਂ ਸਕੂਲ ਦੀ ਚੜ੍ਹਦੀ ਕਲਾ ਕਰਨੀ ਕਿਰਪਾ ਕਰੋ ਬਾਸ਼ਿਸ਼ ਕਰੋ ਸੱਚੇ ਪਾਤਸ਼ਾਹ ਜੀ ਉਹ ਨਵੇਂ ਸਕੂਲ ਨੂੰ ਸਕੀਆਂ ਭਰ ਲੈ ਕੇ ਜਾਣਾ ਉਦਘਾਟਨ ਕਰਨ ਦੇ ਆਗਿਆ ਦਿਓ ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਦਿੱਤਾ ਵੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਤਿ ਸ੍ਰੀ ਅਕਾਲ ਹੋਵੇ ਵਾਹਿ ਗੁਰਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋਨਹਾਂ ਸਾਤ ਸ੍ਰੀ ਆਤਾ ਵਾਹਿ ਗੁਰਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰ ਅੱਗੇ ਆ ਜਾਓ ਜੀ ਤੁਸੀਂ ਸਿੱਧਾ ਕੇ ਆ ਜਾਓ ਸਰ ਥੋੜਾ ਅੱਗੇ ਆ ਜਾਓ ਆਪ ਬੋਰਡ ਨਾਲ ਆ ਜੂਗਾ ਬੱਸ ਸਾਰੇ ਨੱਚੋ ਕੀ ਇੱਧਰ ਕਰ ਲਈਏ ਹਾਂ ਇੱਧਰ ਹੀ ਕਰਾਂਗੇ ਉਹ ਵਿੱਚ ਆ ਜਾ ਗਏ ਬੋਦੀ ਬੱਸ ਦੂਜਾ ਦੇਖੋ ਬੱਸ ਹੋ ਜਾਣਾ ਕੋਸ਼ਿਸ਼ ਕਰ ਹਾਂਜੀ ਸਰ ਇੱਧਰ ਆ ਜਾਓ ਪਿੱਛੇ ਹਾਂ ਥੋੜਾ ਉੱਪਰ ਹੋ ਜਾਓ ਬੋਰਡ ਗਗਨ ਦੇਖੀ ਪ੍ਰਿੰਸ 75 ਕਦੇ ਜਿਹੜੇ ਜਿਹੜੇ ਵੱਡੇ ਪ੍ਰੋਜੈਕਟ ਜਿਹੜੇ ਇੱਕ ਮਿੰਟ ਇੱਕ ਮਿੰਟ ਦੱਸਦੀ ਇੰਨੀ ਕਾਲੀ ਗੰਤ ਹੈ ਇੰਨੀ ਕਾਲੀ ਦੱਸੋ ਗਗਨ ਸ਼ੁਰੂ ਜੀ ਸਰ ਦੇਖੋ ਇਸ ਤਰ੍ਹਾਂ ਕਿ ਪਿਛਲੇ ਸਵਾ ਤਿੰਨ ਸਾਲ ਤੋਂ ਵੈਸੇ ਦਾ ਸਮੁੱਚੇ ਪੰਜਾਬ ਦੇ ਵਿੱਚ ਹੀ ਆਮ ਆਦਮੀ ਪਾਰਟੀ ਦੀ ਭਵੰਤ ਸਿੰਘ ਜੀ ਦੀ ਸਰਕਾਰ ਵੱਲੋਂ ਹਰ ਖੇਤਰ ਦੇ ਵਿੱਚ ਹੀ ਵੱਡੇ ਪੱਧਰ ਦੇ ਡਵੈਲਪਮੈਂਟ ਦੇ ਕੰਮ ਕੀਤੇ ਜਾ ਰਹੇ ਨੇ ਸਿਹਤ ਔਰ ਸਿੱਖਿਆ ਇਹ ਸਾਡਾ ਸ਼ੁਰੂ ਤੋਂ ਏਰੀਆ ਆਫ ਇੰਟਰਸਟ ਰਹੇ ਨੇ ਜਿਦੇ ਵਿੱਚ ਵੱਡੇ ਪੱਧਰ ਦੇ ਉੱਪਰ ਕੰਮ ਹੈ ਜਿਹੜਾ ਉਹ ਚੱਲਿਆ ਵਿਕਾਸ ਹੋਇਆ ਸੁਨਾਮ ਹਲਕਾ ਦੇ ਵਿੱਚ ਵੀ ਕਾਫੀ ਕੰਮ ਜਿਹੜੇ ਹੁਣ ਤੱਕ ਹੋ ਚੁੱਕੇ ਨੇ ਤੇ ਅੱਜ ਉਸੇ ਕੜੀ ਦੇ ਵਿੱਚ ਲੌਂਗਵਾਲ ਦੇ ਵਿੱਚ ਇੱਕ ਨਵੀਂ ਬਿਲਡਿੰਗ ਲੜਕੀਆਂ ਦਾ ਸਕੂਲ ਸ਼ਹੀਦ ਸਰਦਾਰ ਭਗਵਾਨ ਸਿੰਘ ਜੀ ਦੇ ਯਾਦ ਨੂੰ ਸਮਰਪਿਤ ਜਿਹੜੇ ਕਿ ਯੋਧੇ ਸੀਗੇ ਜਿਨ੍ਹਾਂ ਨੇ ਲੰਬਾ ਸਮਾਂ ਦੇਸ਼ ਦੀ ਆਜ਼ਾਦੀ ਦੀ ਲੜਾਈ ਲੜੀ 22 ਸਾਲ ਜੇਲਾਂ ਵੀ ਕਟੀਆਂ ਲੌਂਗਵਾਲ ਦੇ ਜੰਮਪਾ ਸੀਗੇ ਉਹਨਾਂ ਦੀ ਯਾਦ ਨੂੰ ਸਮਰਪਿਤ ਆ ਲੜਕੀਆਂ ਦੇ ਸਕੂਲ ਦੇ ਵਿੱਚ 6 ਕਰੋੜ 10 ਲੱਖ ਰੁਪਏ ਦੀ ਲਾਗਤ ਦੇ ਨਾਲ ਨਵੀਂ ਬਿਲਡਿੰਗ ਹੈ ਜਿਹੜੀ ਉਹ ਸਾਰੀ ਹੈ ਉਹਦਾ ਉਦਘਾਟਨ ਹੈ ਔਰ ਫਿਰ ਇਸ ਤੋਂ ਬਾਅਦ ਸੁਨਾਮ ਸਿਵਲ ਹਸਪੀਟਲ ਦੇ ਵਿੱਚ ਤਕਰੀਬਨ 5.5 ਕਰੋੜ ਰੁਪਏ ਦੀ ਲਾਗਤ ਦੇ ਨਾਲ ਇੱਕ ਨਵਾਂ ਟਰੋਮਾ ਸੈਂਟਰ ਹੈ ਜਿਹੜਾ ਉਹ ਉਹਦਾ ਨੀ ਪੱਥਰ ਰੱਖਿਆ ਜਾਣਾ ਹੈ ਲੰਬਾ ਡਿਸਟੈਂਸ ਤੁਸੀਂ ਮੰਨ ਕੇ ਚੱਲੋ ਕਿ ਬਠਿੰਡੇ ਤੋਂ ਲੈ ਕੇ ਪਟਿਆਲਾ ਜਾਂ ਚੰਡੀਗੜ੍ਹ ਤੱਕ ਜੇ ਸਟੇਟ ਹਾਈਵੇ ਹੈ ਨੈਸ਼ਨਲ ਹਾਈਵੇ ਜੇ ਕੋਈ ਅ ਐਕਸੀਡੈਂਟ ਹੋ ਜਾਂਦਾ ਕੋਈ ਪ੍ਰੋਬਲਮ ਆਉਂਦੀ ਹੈ ਤੇ ਟਰਾਮਾ ਸੈਂਟਰ ਜ਼ਰੂਰੀ ਹੁੰਦਾ ਪਰ ਇਹ ਸਾਰੇ ਪੈਚ ਦੇ ਉੱਪਰ ਕੋਈ ਵੀ ਮਰੀਜ਼ਾਂ ਨੂੰ ਸੰਭਾਲਣ ਦੇ ਲਈ ਟਰਾਮਾ ਸੈਂਟਰ ਜਿਹੜਾ ਉਹ ਨਹੀਂ ਹੈਗਾ ਸੋ ਇਹਦੇ ਵਾਸਤੇ ਵੀ ਕਾਫੀ ਲੰਬੇ ਸਮੇਂ ਤੋਂ ਕੋਸ਼ਿਸ਼ ਚੱਲ ਰਹੀ ਹੈ ਸੀ ਮੇਰੇ ਵੱਲੋਂ ਤੇ ਅੱਜ ਉਹਦਾ ਵੀ ਨਹੀਂ ਪੱਥਰ ਹੈ ਜਿਹੜਾ ਉਹ ਰੱਖਣ ਜਾ ਰਹੇ ਆ ਸੁਨਾਮ ਸਿਵਲ ਹਸਪੀਟਲ ਦੇ ਵਿੱਚ ਇਹ ਦੋਨੋਂ ਪ੍ਰੋਜੈਕਟ ਲਾ ਕੇ तकरीबन 11.5 12 ਕਰੋੜ ਦੇ ਕੰਮ ਨੇ ਜਿਹੜੇ ਉਹਨਾਂ ਦਾ ਅੱਜ ਜਾਂ ਇਨੌਗੁਰੇਸ਼ਨ ਹੈ ਤੇ ਜਾਂ ਉਹਨਾਂ ਦਾ ਨੀਂਹ ਪੱਥਰ ਹੈ ਮੈਂ ਸਮਝਦਾ ਕਿ ਇਹਦੇ ਨਾਲ ਇਕੱਲੇ ਸੁਨਾਮ ਹਲਕੀ ਨੂੰ ਹੀ ਨਹੀਂ ਪੂਰੇ ਇਲਾਕੇ ਨੂੰ ਇਹ ਬਹੁਤ ਵੱਡਾ ਫਾਇਦਾ ਜਿਹੜਾ ਉਹ ਹੋਏਗਾ ਜਿਹੜਾ ਸਾਡੇ ਸਕੂਲ ਦੇ ਵਿੱਚ ਕਿਸ ਤਰ੍ਹਾਂ ਦੀ ਆਧੁਨਿਕ ਲੈਬ ਬਣਾਈਏ ਗਏ ਨੇ ਜਾਂ ਤੁਸੀਂ ਦੇਖੋ ਜੀ ਤੁਹਾਨੂੰ ਵਿਜ਼ਿਟ ਕਰਾਣਾ ਤੁਸੀਂ ਦੇਖੋ ਤੁਹਾਡੀ ਆਪ ਦੀ ਤਸੱਲੀ ਹੋਊਗੀ ਜਿੰਨੇ ਪ੍ਰਾਈਵੇਟ ਸਕੂਲ ਨੇ ਪ੍ਰਾਈਵੇਟ ਸਕੂਲਾਂ ਨਾਲੋਂ ਵੀ ਦੋ ਕਦਮ ਵਧ ਕੇ ਕੰਮ ਹੈ ਜਿਹੜਾ ਉਹ ਸਕੂਲ ਦੇ ਵਿੱਚ ਪਹਿਲੇ ਦਿਨ ਹੀ ਡਿਜ਼ਾਈਨ ਪਲਾਨ ਇਹ ਸਾਹਬ ਨਾਲ ਕੀਤਾ ਸੀਗਾ ਔਰ ਸਾਰੇ-ਸਾਰੇ ਮੈਂ ਇਹਦਾ ਉਚੇਚੇ ਤੌਰ ਤੇ ਸਿਹਰਾ ਦੇਣਾ ਚਾਹੂਗਾ ਸਕੂਲ ਦੇ ਟੀਚਰਸ ਦਾ ਪ੍ਰਿੰਸੀਪਲ ਦਾ ਡੀਓ ਮੈਡਮ ਦਾ ਡਿਪਟੀ ਕਮਿਸ਼ਨਰ ਸਾਹਿਬ ਦਾ ਔਰ ਸਾਡੀ ਸਾਰੀ-ਸਾਰੀ ਲਾਂਗੋ ਵਾਲੀ ਸੰਗਤ ਆ ਕਿ ਜਿਨ੍ਹਾਂ ਨੇ ਲੰਬਾ ਸਮਾਂ ਚਾਹੇ ਮਿਊਸਪਲ ਕਮੇਟੀ ਦੇ ਪ੍ਰਧਾਨ ਔਰ ਐਨਸੀ ਸਾਹਿਬਾਨ ਨੇ ਸਾਰਾ ਸਮਾਂ ਸੰਗਤ ਪਿਛਲੇ ਸਮੇਂ 'ਚ ਕੁਝ ਅੜਚਨਾ ਵੀ ਆਈ ਆ ਪਰ ਉਹ ਸਾਰਿਆਂ ਨੂੰ ਕਿਉਂਕਿ ਅਸੀਂ ਇਕੱਠੇ ਰਲ ਮਿਲ ਕੇ ਇੱਕ ਟੀਮ ਦੀ ਤਰ੍ਹਾਂ ਕੰਮ ਕੀਤਾ ਤੇ ਉਹ ਸਾਰੀਆਂ ਅੜਚਨਾ ਦੂਰ ਹੋਈਆਂ ਤੇ ਅੱਜ ਇੱਕ ਸ਼ਾਨਦਾਰ ਬਿਲਡਿੰਗ ਵਿਦ ਇਨਫਰਾਸਟ੍ਰਕਚਰ ਐਂਡ ਇਕਵਿਪਮੈਂਟ ਉਹ ਤੁਹਾਡੇ ਸਾਹਮਣੇ ਹੈ ਸੋ ਇਹਦਾ ਸਾਰਾ ਸਿਹਰ ਹੈ ਜਿਹੜਾ ਉਹ ਜਿੱਥੇ ਸਰਕਾਰ ਦੀ ਸੋਚ ਔਰ ਮਿਹਨਤ ਨੂੰ ਜਾਂਦੇ ਉੱਥੇ ਸਾਡੀ ਸਾਰੀ ਟੀਮ ਨੂੰ ਵੀ ਜਾਂਦਾ ਕਿ ਜਿਨ੍ਹਾਂ ਨੇ ਇੱਕ ਵਰਲਡ ਕਲਾਸ ਸਕੂਲ ਹੈ ਜਿਹੜਾ ਉਹ ਲੌਂਗ ਵਾਰ ਦੇ ਵਿੱਚ ਹੈ ਮੰਤਰੀ ਸਾਹਿਬ ਰਿਟਾਇਰਡ ਪ੍ਰਿੰਸੀਪਲ ਨੇ ਹਾਂਜੀ ਰਿਟਾਇਰਡ ਪ੍ਰਿੰਸੀਪਲ ਮੈਂ ਕੀਤੀ ਸੀ ਨਹੀਂ ਬਹੁਤ ਵਧੀਆ ਬਹੁਤ ਸਭ ਤੋਂ ਪਹਿਲਾਂ ਲੈਟਰ ਮੈਂ ਲਿਖੀ ਸੀ ਮੰਤਰੀ ਸਾਹਿਬ ਬਸਾਂ ਦੀ ਬੋਡੀਆਂ ਨੂੰ ਲੈ ਕੇ ਜਿਹੜਾ ਕੱਪੜੇ ਦੀ ਗੱਲ ਆਈ ਸੀ ਤਕਰੀਬਨ 3 ਸਾਲ ਪਹਿਲਾਂ ਮੈਂ ਮੰਤਰੀ ਸਾਹਿਬ ਤੁਸੀਂ ਕਹਿ ਜੇ ਸ਼ੁਭ ਕੰਮ ਤੇ ਹੁਣ ਅਰਦਾਸ ਕਰਾ ਕੇ ਆਟਿਆ ਤੁਸੀਂ ਕਰਪਟ ਸਾਬ ਆਓ ਸਰ ਆਓ ਜੀ ਸਰ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਜਿੰਨਾਂ ਨੇ ਜੋ ਕਰਪਸ਼ਨ ਕੀਤੀ ਹੈ ਉਹ ਸੀਐਮ ਸਾਹਿਬ ਦੇ ਸਾਰਾ ਧਿਆਨ ਵਿੱਚ ਆ ਜਾਏ ਕੋਈ ਨਹੀਂ ਬਖਸ਼ਿਆ ਜਾਊਗਾ ਆਓ ਜੀ ਤੁਹਾਨੂੰ ਵਿਸ਼ਰਤ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਸਰ ਇੱਕ ਮਿੰਟ ਹਾਂ ਜੀ ਇਧਰ ਆਈਏ ਆਓ ਜੀ ਆਓ ਆਪਕੋ ਆਨਸਿੰਗ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੰਨਿਆ ਲੰਗੋਵਾਗੀਆਂ ਵਿਖਿਆਤਨਾ ਸਾਡੇ ਸਕੂਲ ਦੇ ਪ੍ਰਿੰਸੀਪਲ ਜੀ ਮਾਰੋ ਦੀਸਤਾ ਅੱਜ ਦਾ ਸਵਾਗਤ ਕਰਾਉਂਦਾ। ਥੈਂਕ ਯੂ ਮਰਮੋ ਥੈਂਕ ਯੂ ਥੈਂਕ ਯੂ ਮਰਮੋ ਬੱਚਾ ਥੈਂਕ ਯੂ ਬਹੁਤ ਜੀ। ਹਾਂ ਜੀ। ਜੇ ਤੁਸੀਂ ਬੋਲੋ। ਆ ਤੁਸੀਂ ਬੋਲੋ। ਠੀਕ ਹੈ ਨਾ ਫਿਰ ਜਿਨ੍ਹਾਂ ਨੇ ਪੜਨਾ ਹੈ ਤੇ ਬਿਲਡਿੰਗ ਆ ਹਲਕਾ ਜਿਹਾ ਇਧਰ ਪਾਉਂਦੇ ਹਾਂ ਸਕਸਪਾਲ ਤੇਰੇ ਬੱਚਿਆਂ ਦੀ ਫੇਰ ਬਣਾ ਲਾ। ਜੀ ਠੀਕ ਹੈ ਤੇ ਬੱਚੇ ਦੇ ਪੇਪਰ ਲਾਓ। ਜੀ ਬਿਲਕੁਲ ਸਹੀ ਸਮਾਂ ਬਹੁਤ ਧੰਨਵਾਦ। इलो <laughs> आर सर सर दा इक्षा को कोडी ने बाकी बाकी राजस्थान प्लीज आज सर एकदम सीधे खड़े हो जाए बाकी रुक जाओ बाकी रुक जाओ व्यक्ति नम चालो ठीक आज कुछ नहीं कोशिश What the? ਤਾਂ ਕਿ ਬਿਲਡਿੰਗਾਂ ਅਰਪਿਤ ਕਰਨਾ 인ਫਰਾਸਟਰਕਚਰ ਬਣਾਉਣਾ ਮਾਹੌਲ ਦੇਣਾ ਇਹ ਸਰਕਾਰਾਂ ਦਾ ਅਤੇ ਸਮਾਜ ਦਾ ਕੰਮ ਹੁੰਦਾ ਹੈ ਉਹ ਡਿਊਟੀ ਹੈ ਜਿਹੜੀ ਅਸੀਂ ਆ ਆਉਦੀ ਨੈਸ਼ਨਲ ਮਿਨਿਸਟਰੀ ਅਭਿਧ ਕੇਜਰੀਵਾਲ ਜੀ ਦੇ ਸੋਚ ਨੂੰ ਸਦਕੇ ਦੇ ਸਰਕਾਰ ਉਹ ਅੰਤਭਾਤ ਸਰਕਾਰ ਜੀ ਦੇ ਐਫਰਟ ਦੇ ਸਦਕਾ ਉਹ ਅਸੀਂ ਡਿਊਟੀ ਆਪਦੀ ਨਿਭਾ ਰਹੇ ਆ ਪਰ ਅਸਲ ਮਾਇਨੇ ਦੇ ਵਿੱਚ ਸਕੂਲ ਜਿਹੜੇ ਉਹ ਤਾਂ ਬੱਚਿਆਂ ਨਾਲ ਤੇ ਟੀਚਰਜ਼ ਨਾਲ ਬਣਦੇ ਨੇ ਅਸੀਂ ਆਪਦੀ ਡਿਊਟੀ ਜਿਹੜੀ ਉਹ ਨਿਭਾ ਰਹੇ ਆ ਸਿੱਖਿਆ ਕ੍ਰਾਂਤੀ ਪਿਛਲੇ ਸਮੇਂ ਦੇ ਵਿੱਚ ਚੱਲੀ ਹੈ ਤੇ ਅੱਜ ਲੌਂਗਵਾਲ ਏਡਾ ਵੱਡਾ ਨਗਰ ਹੈ ਸ਼ੀਦਾ ਦੀ ਧਰਤੀ ਹੈ ਤੇ ਇੱਥੇ ਲੜਕੀਆਂ ਜਿਹੜਾ ਕਿ ਭਵਿੱਖ ਨੇ ਬੇਟੀਆਂ ਦੇਸ਼ ਦਾ ਉਹਨਾਂ ਦੇ ਲਈ ਇੱਕ ਬਹੁਤ ਵਧੀਆ ਅਲਟਰਾ ਮਾਡਲ ਸਕੂਲ ਹੈ ਜਿਹੜਾ ਉਹ ਅਸੀਂ ਸਮਰਪਿਤ ਕੀਤਾ ਹੈ 6 ਕਰੋੜ 10 ਲੱਖ ਰੁਪਏ ਦੀ ਲਾਗਤ ਨਾਲ ਤੇ ਮੈਂ ਹੁਣ ਇਹੀ ਐਕਸਪੈਕਟ ਕਰੂੰਗਾ ਇਹੀ ਉਮੀਦ ਆਸ ਕਰੂੰਗਾ ਕਿ ਬੱਚਿਆਂ ਦੀ ਮਿਹਨਤ ਦੇ ਵਿੱਚ ਕੋਈ ਕਸਰ ਨਹੀਂ ਰਹੇਗੀ ਔਰ ਟੀਚਰਸ ਦੀ ਕਮਿਟਮੈਂਟ ਔਰ ਡੈਡੀਕੇਸ਼ਨ ਔਰ ਮਿਹਨਤ ਦੇ ਵਿੱਚ ਕੋਈ ਕਸਰ ਨਹੀਂ ਰਹੇਗੀ ਜਦੋਂ ਇਹ ਆਪਾਂ ਰਲ ਮਿਲ ਕੇ ਕਰਾਂਗੇ ਤੇ ਫੇਰ ਹੀ ਪੰਜਾਬ ਦਾ ਤੇ ਦੇਸ਼ ਦਾ ਭੁੱਖਾ ਜਿਹੜਾ ਉਸ ਨੇਰੀ ਹੋ ਸਕਦਾ ਕਿਵੇਂ ਲੱਗਦਾ ਹੈਗਾ ਕਿ ਜਿਹੜਾ ਪੰਜਾਬ ਦੀ ਕਸ਼ਬੀ ਸੀ ਕੀ ਲੱਗਦਾ ਕਿ ਹੁਣ ਭਵਿੱਖ ਦੇ ਵਿੱਚ ਜਿਹੜੀ ਅੱਜ ਨਿਉਂ ਰੱਖੀ ਜਾ ਰਹੀ ਆਈਪੀਐਸ ਸਾਡੀਪੀਐਸ ਜਿਹੜੇ ਨੇ ਉਹ ਇਥੋਂ ਤਿਆਰ ਹੋਣਗੇ ਡੈਫੀਨਿਟਲੀ ਜੀ ਜਦੋਂ ਬੱਚਾ ਹਰ ਬੱਚਾ ਇੱਕ ਕੋਰੀ ਸਲੇਟ ਹੁੰਦਾ ਹੈ ਉਸ ਕੋਰੀ ਸਲੇਟ ਦੇ ਉੱਪਰ ਆਪਾਂ ਜਿੰਨੇ ਵਧੀਆ ਵੈਲਿਊਜ਼ ਤੇ ਜਿੰਨੀ ਵਧੀਆ ਸਿੱਖਿਆ ਔਰ ਵਿਦਿਆ ਆਪਾਂ ਲਿਖ ਦਾਂਗੇ ਐਜ਼ ਪੇਰੈਂਟਸ ਆਲਸੋ ਐਜ਼ ਟੀਚਰਸ ਆਲਸੋ ਤੇ ਐਸ ਸੁਸਾਇਟੀ ਆਲਸੋ ਉਨਾਂ ਹੀ ਉਸ ਬੱਚੇ ਦੀ ਫਾਊਂਡੇਸ਼ਨ ਹੈ ਜਿਹੜੀ ਉਸ ਬੱਚੇ ਦੀ ਨਿਊ ਹੈ ਜਿਹੜੀ ਉਹ ਮਜ਼ਬੂਤ ਹੋਏਗੀ ਤੇ ਜਦੋਂ ਨਿਊ ਮਜ਼ਬੂਤ ਹੋਏਗੀ ਤੇ ਫਿਰ ਬਿਲਡਿੰਗ ਔਰ ਇਮਾਰਤ ਵੀ ਮਜ਼ਬੂਤ ਹੋਣਗਿਆ ਇੱਥੋਂ ਹੀ ਬੱਚੇ ਨਿਕਲ ਕੇ ਇਹਨਾਂ ਬੱਚਿਆਂ ਨਹੀਂ ਨਿਕਲ ਕੇ ਇੱਥੋਂ ਪੰਜਾਬ ਦੇ ਔਰ ਸਮਾਜ ਦੇ ਔਰ ਦੇਸ਼ ਦੇ ਲੀਡਰਸ ਬਣਨਾ ਹੈ ਸੋ ਮੈਂ ਸਮਝਦਾ ਕਿ ਇੱਕ ਚੰਗੀ ਸ਼ੁਰੂਆਤ ਹੈ ਜਿਹੜੀ ਕਿ ਪਿਛਲੇ 3.5 ਸਾਲਾਂ ਦੇ ਵਿੱਚ ਮਾਨ ਸਰਕਾਰ ਵੱਲੋਂ ਕੀਤੀ ਹੈ ਕਿ ਮੈਂ ਦੇਖਦੇ ਕਿ ਅਗਲਾ ਸਮਾਂ ਜਿਹੜਾ ਕਿਸ ਤਰ੍ਹਾਂ ਦਾ ਰਹਿਣ ਵਾਲਾ ਕਿਉਂਕਿ ਅਗਲਾ ਥੋੜੇ ਸਮੇਂ 'ਚ 1.5 ਸਾਲ 'ਚ ਜਿਹੜਾ ਚੋਣਾ ਲੱਗਿਆ ਤਾਂ ਇਸ ਤਰ੍ਹਾਂ ਦੀ ਪਰਫਾਰਮੈਂਸ ਦੇ ਸਮੇਂ ਲਗਾਤਾਰ ਜਿਹੜੀ ਪਾਰਟੀ ਚੱਲ ਰਹੀ ਹੈ ਕਿ ਜਿਹੜੀਆਂ ਲੋਕਾਂ ਨੂੰ ਉਮੀਦਾਂ ਸੀ ਲੱਗਦਾ ਕਿ ਪੂਰੀਆਂ ਹੋ ਚੁੱਕੀਆਂ ਨੇ ਦੇਖੋ ਇਹਦੇ ਵਾਰ ਤਾਂ ਲੋਕ ਹੀ ਦੱਸਣਗੇ ਮੈਂ ਤਾਂ ਕੁਮੈਰੀ ਦਾ ਆਪ ਤਾਂ ਬੰਡ ਸਰੌਂਦੀ ਤੇ ਮੈਂ ਤਾਂ ਕਹਾਂ ਕਿ ਬਹੁਤ ਵਧੀਆ ਹੋ ਰਿਹਾ ਪਰ ਮੈਂ ਸਹੀ ਮਾਇਨੇ ਦੇ ਵਿੱਚ ਇੱਕ ਜਿਹੜੀ ਗੱਲ ਮੈਂ ਥੋੜਾ ਸ਼ੇਅਰ ਕਰਨੀ ਚਾਹੁੰਗਾ ਜਦੋਂ ਸਾਫ਼ ਨੀਅਤ ਹੋਵੇ ਨਾ ਜੀ ਨੀਤੀ ਸਾਫ਼ ਹੋਵੇ ਕੋਈ ਕਮ ਮਹਿਜਨ ਹੁੰਦਾ ਜੇਗਾ ਜਿਹੜਾ ਪੂਰਾ ਨਹੀਂ ਹੋ ਸਕਦਾ ਹੈਗਾ ਨੀਅਤ ਸਾਡੀ ਸਰਕਾਰ ਦੀ ਸਾਡੀ ਲੀਡਰਸ਼ਿਪ ਦੀ ਸਾਡੀ ਸਾਰਿਆਂ ਦੀ ਸਾਫ ਹੈ ਜਦੋਂ ਉਹਦੇ ਨਾਲ ਕੰਮ ਕਰਾਂਗੇ ਤੇ ਚਾਹੇ ਉਹ ਐਜੂਕੇਸ਼ਨ ਹੈ ਚਾਹੇ ਹੈਲਥ ਹੈ ਚਾਹੇ ਇਨਫਰਾਸਟ੍ਰਕਚਰ ਹੈ ਚਾਹੇ ਜੋਬ ਕ੍ਰੀਏਸ਼ਨ ਹੈ ਚਾਹੇ ਨਸ਼ੇ ਦਾ ਖਾਤਮਾ ਹੈ ਚਾਹੇ ਕਿਸਾਨੀ ਦੀ ਬਾਫੰਡ ਦਾ ਕੰਮ ਹੈ ਚਾਹੇ ਇੰਡਸਟਰੀਲਾਈਜੇਸ਼ਨ ਦਾ ਸਾਰੇ ਕੰਮ ਚੰਗੇ ਤਰੀਕੇ ਨਾਲ ਹੋਣਗੇ ਜੋ ਨੀਅਤ ਸਾਫ ਹੋ ਗਈ ਹੈ ਨਜੀਟੇ ਨੂੰ ਲੈ ਕੇ ਕੋਈ ਸਾਰੇ ਵਿਰੋਧੀ ਕਿ ਸੁਰੱਖਤ ਨਹੀਂ ਕੀ ਉਹਨੂੰ ਲੈ ਕੇ ਗਏ ਚਲੋ ਭਾਜੀ ਕੋਈ ਸਰਮੋਫਿਸਿਕੀ ਦਾ ਨਾਮ ਲਓ ਔਰ ਫਿਰ ਵੀ ਕੋਈ ਹੱਲ ਹੈ ਤੁਸੀਂ ਤੁਸੀਂ ਜੋ ਵੀ ਹੈ ਪੰਜਾਬ ਦੇ ਨਾਲ ਜਿਸ ਕਿਸੇ ਨੇ ਵੀ ਧੋਖਾ ਮਾਇਆ ਉਹ ਬਖਸ਼ਰ ਨਹੀਂ ਜੋ ਬਿਲਕੁਲ ਹੀ ਸੰਸਾਰ ਨਾਲ ਹਸਦਾ ਸਾਰੇ ਸਮੂਹੇ ਹਾਂ ਕਰਨਾ <muchas> Obrigado. ਇਹ ਮਿੱਟੀ ਦੇ ਮੀਲੇ ਏਰੀਆ ਬਣਾਉਂਦਾ ਜਿਸ ਤੇ ਬੱਚਿਆਂ ਦਾ ਆਸੇ ਸਰ ਬੱਚੇ ਜੀ ਕੋ ਸਰ ਜੀ ਕੋ ਆਪਾਂ ਸ਼ਾਟ ਵੀ ਮਾਰ ਸਕਦੇ ਹਾਂ ਆਜਾ ਆਜਾ ਅੱਜ ਬਰਮਸਿਕ ਮਿੰਕ ਸਰ ਵੈਲਕਮ ਟੂ ਦਾ 63 ਕਲਾਸ ਥੈਂਕ ਯੂ ਬੱਚੇ ਥੈਂਕ ਯੂ ਬਹੁਤ ਲੱਗ ਰਿਹਾ ਪੰਜ ਸਰ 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 ਜਿਹੜੇ ਯੁੱਗ ਵਿੱਚ ਈਸੂ ਕਿਉਂਕਿ ਖਾਸ ਤੌਰ ਤੇ ਹੀ ਬਣਿਆ ਜਾਂਦਾ ਹੈਗਾ ਜਿਵੇਂ ਕਿ ਸੱਤਰਾਂ ਦੇ ਨਾਲੇ ਹੋ ਗਏ ਉਨ ਨੋ ਕੀ ਪੌਣੇ ਹੋ ਗਏ ਇਹ ਸਾਡੀ ਹੱਥੀ ਕੀਤੀ ਹੋਈ ਹੈ ਇਹ ਸਭ ਆਪਣਾ ਹਾਂ ਜੀ ਥੈਂਕ ਯੂ ਸਰ ਸੈਟਰ ਸਰ ਥੈਂਕ ਯੂ ਸਰ ਫੋਰ ਦ ਸੋ ਕਿਸਕੇ ਸੀ ਇੰਟਰਸਟ ਹੈ ਕਿ ਕੁਝ ਐਡੀਸ਼ਨ ਚ ਹੋਵੇ ਤੁਸੀਂ ਜਿਆਦਾਤਰ ਤਾਂ ਕਿਸੇ ਸੱਪਿਆ ਚਾਰ ਨਾਲ ਜੁੜਿਆ ਰਹਿਣਾ ਬਿਲਕੁਲ ਦਾ ਜਿਆਦਾ ਸੰਭੇ ਸਦਾ ਬੁਧਿਆਰ ਬਈ। ਤਾਂ ਸਰ ਥੈਂਕ ਯੂ ਤੁਹਾਡਾ ਸਮਾਂ ਜੀ ਸਾਨੂੰ ਦਿੱਤਾ ਲਈ। ਜੀ ਉਹਦੇ ਬਹੁਤ ਹੀ ਸਾਨੂੰ ਪੂਰਾ ਜੋਰ ਲਾ ਕੇ ਪੜਨਾ। ਥੈਂਕ ਯੂ ਸਰ। ਪੂਰਾ ਜੋਰ ਲਾ ਕੇ। ਹਾਂ ਜੀ। ਰੋਕਸ ਮੋੜਨਾ ਪੈਣਾ ਜੀ ਆਪਾਂ ਨੂੰ ਰਸਤਾ ਰੱਖ ਲੋ। ਰਸਤਾ ਰੱਖਣਾ ਪੈਣਾ ਮੋੜਨਾ ਪੈਣਾ। ਆਲੀ ਬੀਜੋ ਇਹ ਤਾਂ ਬਸ ਅੱਜ ਨਾਲ ਹੀ ਸਿਕੋ ਅੱਜ ਅੱਜ ਬਸ ਬਸ ਅੱਜ ਬਸ ਇਹਨਾਂ ਦਾ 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 ਬਸ ਇਹ